ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਅੱਜ ਕੱਲ ਇੱਕ ਚੀਜ਼ ਦੀ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ, ਉਹ ਚੀਜ਼ ਹੈ ਸੋਨਾ। ਹਰ ਆਮ ਖਾਸ ਦੇ ਨਾਲ ਜੁੜਿਆ ਹੋਇਆ ਸੋਨਾ, ਜੋ ਲੋਕ ਵੱਖ-ਵੱਖ ਜੋ ਸਮਾਗਮ ਹੁੰਦੇ ਨੇ ਜਾਂ ਜੋ ਮੌਕੇ ਹੁੰਦੇ ਨੇ ਉਸ ਵੇਲੇ ਖਰੀਦਦੇ ਨੇ। ਸੋਨੇ ਨੇ ਹੁਣ ਲੋਕਾਂ ਦੇ ਚਿਹਰੇ ਦੀ ਜਿਹੜੀ ਚਮਕ ਹੈ ਉਸ ਨੂੰ ਫਿੱਕਾ ਕਰ ਦਿੱਤਾ ਹੈ। ਇਹ ਬਣਦਾ ਵੀ ਹੈ ਕਿਉਂਕਿ ਸੋਨੇ ਦੀਆਂ ਕੀਮਤਾਂ ਜੋ ਨੇ ਉਹ 1 ਲੱਖ ਰੁਪਏ ਤੋਂ ਪਾਰ ਹੋ ਚੁੱਕੀਆਂ ਨੇ। 24 ਕੈਰਟ ਦੇ ਸੋਨੇ ਦੀ ਗੱਲ ਕਰੀਏ, ਜਿਹੜੀ 22 ਕੈਰਟ, 18 ਕੈਰਟ ਉਹ ਥੱਲੇ ਰਹਿ ਗਿਆ। ਯਾਨੀ ਕਿ ਅੱਜ ਜੇਕਰ ਤੁਸੀਂ 10 ਗ੍ਰਾਮ ਸੋਨਾ ਖਰੀਦਣ ਜਾਣਾ ਹੈ ਜਾਂ 10 ਗ੍ਰਾਮ ਸੋਨੇ ਦੀ ਬਣੀ ਕੋਈ ਚੀਜ਼ ਖਰੀਦਣ ਜਾਣੀ ਹੈ ਤਾਂ 1 ਲੱਖ ਰੁਪਏ ਤੋਂ ਵੱਧ ਪੈਸੇ ਤੁਹਾਨੂੰ ਆਪਣੀ ਜੇਬ 'ਚ ਪਾ ਕੇ ਲੈ ਕੇ ਜਾਣੇ ਪੈਣਗੇ। ਇਸ ਗੱਲ ਦੀ ਚਰਚਾ ਹਰ ਘਰ ਦੇ ਵਿੱਚ ਹੋ ਰਹੀ ਹੈ। ਤਾਂ ਅੱਜ ਦੱਸ ਦਈਏ ਕਿ ਇਸ ਦਾ ਲੇਟੈਸਟ ਗੱਲ ਕੀ ਹੈ ਤੇ ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਸੋਨਾ ਕਈ ਸਾਲਾਂ ਦੇ ਵਿੱਚ ਕਿੰਨੇ ਪਰਸੈਂਟ ਵਧਿਆ। ਉਸ ਤੋਂ ਬਾਅਦ ਇਹ ਵੀ ਦੱਸਾਂਗੇ ਕਿ ਆਖਿਰਕਾਰ ਜਿਹੜਾ ਸੋਨਾ ਲੋਕ ਖਰੀਦਦੇ ਸੀ ਉਹ ਅੱਜ 1 ਲੱਖ ਰੁਪਏ ਤੋਂ ਪਾਰ ਕਿਉਂ ਹੋ ਗਿਆ। ਇਸ ਦੇ 3-4 ਵੱਡੇ ਕਾਰਨ ਕਿਹੜੇ ਨੇ, ਇਸ ਬਾਰੇ ਵੀ ਅਸੀਂ ਗੱਲ ਕਰਾਂਗੇ। ਪਰ ਜਿਹੜੀ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਸੋਨਾ ਹੈ ਉਹ ਪਿਛਲੇ 110 ਦਿਨਾਂ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਇਸ ਦਾ ਰੇਟ ਵਧਿਆ ਹੈ। ਸੋਨੇ ਦੀਆਂ ਜੋ ਕੀਮਤਾਂ ਨੇ, 24 ਕੈਰਟ ਸੋਨੇ ਦਾ ਜੋ ਇਸ ਸਮੇਂ ਜੋ ਰੇਟ ਦੱਸਿਆ ਜਾ ਰਿਹਾ, ਚਾਹੇ ਉਹ ਮੁੰਬਈ ਹੋਵੇ, ਦਿੱਲੀ ਹੋਵੇ ਜਾਂ ਵੱਡੇ ਵੱਡੇ ਸ਼ਹਿਰ ਹੋਣ, ਅੰਮ੍ਰਿਤਸਰ ਹੋਵੇ, ਜਲੰਧਰ ਹੋਵੇ, ਸਾਰੇ ਪਾਸੇ ਸੋਨਾ ਜੋ 24 ਕੈਰਟ ਵਾਲਾ ਉਹ 1 ਲੱਖ ਤੋਂ ਪਾਰ ਹੋ ਗਿਆ ਹੈ। 111 ਦਿਨਾਂ 'ਚ ਸੋਨੇ ਦੀਆਂ ਕੀਮਤਾਂ ਕਰੀਬ-ਕਰੀਬ 24,000 ਰੁਪਏ ਵਧੀਆਂ ਨੇ। ਤੁਸੀਂ ਸੋਚ ਕੇ ਦੇਖੋ ਕਿ 4 ਮਹੀਨੇ ਦੇ ਘੱਟ ਵਕਫੇ 'ਚ ਵੀ ਜੋ ਸੋਨਾ ਉਹ 24,000 ਰੁਪਇਆ ਵੱਧ ਗਿਆ, ਯਾਨੀ 6,000 ਰੁਪਇਆ ਮਹੀਨੇ ਦੇ ਹਿਸਾਬ ਨਾਲ ਸੋਨੇ ਦੇ ਕੀਮਤਾਂ 'ਚ ਵਾਧਾ ਹੋਇਆ। 31 ਦਸੰਬਰ 2024, ਯਾਨੀ ਕਿ ਜੋ ਇਹ ਸਾਲ ਚੱਲ ਰਿਹਾ, ਅਪ੍ਰੈਲ ਮਹੀਨਾ ਚੱਲ ਰਿਹਾ 2025 ਦਾ, ਤੇ 2024 ਸਾਲ ਜਦੋਂ ਖਤਮ ਹੋਇਆ ਤਾਂ ਉਸ ਵੇਲੇ ਸੋਨੇ ਦਾ ਭਾਅ ਸੀ 76,162 ਰੁਪਏ। ਯਾਨੀ ਕਿ ਅੱਜ ਜੋ 1 ਲੱਖ ਪਾਰ ਹੋਇਆ ਉਹ ਸਿੱਧਾ ਸਿੱਧਾ 25,000 ਤੋਂ ਕਰੀਬ 25,000 ਰੁਪਏ ਦੀ ਜੋ ਕੀਮਤਾਂ ਨੇ ਉਹ ਵੱਧ ਗਈਆਂ ਨੇ ਸਿਰਫ 4 ਮਹੀਨੇ ਦੇ ਅੰਦਰ ਅੰਦਰ। 22 ਅਪ੍ਰੈਲ ਯਾਨੀ ਅੱਜ ਦੇ ਦਿਨ ਸੋਨੇ ਦੀ ਜੋ ਕੀਮਤ ਹੈ ਉਹ 1 ਲੱਖ ਰੁਪਏ ਪਾਰ ਹੋ ਚੁੱਕੀ ਹੈ 24 ਕੈਰਟ ਸੋਨੇ ਦੀ। ਤਾਂ ਇਹ ਤਾਂ ਰਹੀ ਲੇਟੈਸਟ ਗੱਲ, ਕਿਉਂਕਿ ਜੇਕਰ ਤੁਸੀਂ ਗਹਿਣਾ ਬਣਵਾਉਣਾ ਚਾਹੁੰਦੇ ਹੋ, ਹਾਲਾਂਕਿ 24 ਕੈਰਟ ਸੋਨੇ ਦਾ ਰੇਟ ਇਸ ਕਰਕੇ ਅਸੀਂ ਦੱਸ ਰਹੇ ਹਾਂ ਕਿਉਂਕਿ ਇਹ ਸਭ ਤੋਂ ਉੱਪਰਲਾ ਜੋ ਸੋਨੇ ਦਾ ਜੋ ਕੁਆਲਿਟੀ ਹੁੰਦੀ ਉਹ ਹੁੰਦੀ ਹੈ, ਉਸ ਤੋਂ ਥੱਲੇ ਆਉਂਦੀ ਹੈ 22 ਕੈਰਟ, ਉਸ ਤੋਂ ਥੱਲੇ ਆਉਂਦੀ ਹੈ 18 ਕੈਰਟ। ਜੋ ਲੋਕ ਗੋਲਡ ਦਾ ਕੋਈ ਵੀ ਗਹਿਣਾ ਬਣਾਉਂਦੇ ਆ ਉਹ 18 ਕੈਰਟ ਜਾਂ 22 ਕੈਰਟ ਦੇ ਵਿੱਚ ਬਣਾਉਂਦੇ ਨੇ। ਇਸ ਕਰਕੇ 1 ਲੱਖ ਰੁਪਏ ਵਾਲੀ ਕੀਮਤ 24 ਕੈਰਟ ਦੀ ਹੈ, ਪਰ 22 ਕੈਰਟ ਵਾਲੇ ਦੀ ਕੀਮਤ ਜਿਹੜੀ ਹੈ ਉਹ ਕਰੀਬ ਕਰੀਬ 90 ਤੋਂ ਲੈ ਕੇ 92,000 ਰੁਪਏ ਅਲੱਗ-ਅਲੱਗ ਸ਼ਹਿਰਾਂ ਦੇ ਮੁਤਾਬਕ ਇਸ ਦਾ ਰੇਟ ਹੈ। ਇਹ ਤਾਂ ਅਸੀਂ ਤੁਹਾਨੂੰ ਦੱਸਿਆ, ਪਰ ਹੁਣ ਇੱਕ ਇੱਕ ਕਰਕੇ ਤੁਹਾਨੂੰ ਕਲੀਅਰਲੀ ਦੱਸ ਦਈਏ ਕਿ 18 ਕੈਰਟ ਸੋਨੇ ਦਾ ਰੇਟ ਕੀ ਸੀ ਤੇ ਹੁਣ ਕੀ ਹੋ ਗਿਆ 22 ਕੈਰਟ ਦਾ ਤੇ 24 ਕੈਰਟ ਦਾ, ਉਹ ਵੀ ਤੁਹਾਨੂੰ ਦੱਸ ਦਈਏ, ਫਿਰ ਅੱਗੇ ਦੀ ਗੱਲ ਕਰਦੇ ਹਾਂ। ਤਾਂ 18 ਕੈਰਟ ਸੋਨੇ ਦੀ ਜੋ ਰੇਟ ਹੈ ਯਾਨੀ 10 ਗ੍ਰਾਮ, 1 ਗ੍ਰਾਮ ਯਾਨੀ 10 ਗ੍ਰਾਮ, ਤੁਸੀਂ ਉਸ ਦੇ ਹਿਸਾਬ ਨਾਲ ਆਪਣਾ ਡਿਵਾਈਡ ਕਰ ਸਕਦੇ ਹੋ। ਜੋ ਸੋਨੇ ਦਾ ਭਾਅ 10 ਪ੍ਰਤੀ 10 ਗ੍ਰਾਮ ਦੀ ਅਸੀਂ ਗੱਲ ਕਰੀਏ ਤਾਂ 24 ਕੈਰਟ ਸੋਨੇ ਦਾ ਭਾਅ 1 ਲੱਖ ਰੁਪਏ ਇਸ ਸਮੇਂ ਪਹੁੰਚ ਚੁੱਕਿਆ ਹੈ। ਭਾਰਤ ਦੇ ਹਰ ਵੱਡੇ ਸ਼ਹਿਰ ਦੇ ਵਿੱਚ 24 ਕੈਰਟ ਦਾ ਸੋਨਾ ਲੈਣ ਜਾਓਗੇ 1 ਲੱਖ ਰੁਪਏ ਲੈ ਕੇ ਜਾਣੇ ਪੈਣਗੇ, ਪਲੱਸ ਉੱਪਰ ਦਾ ਜੋ ਟੈਕਸ ਲੱਗਦਾ ਉਹ ਅਲੱਗ।
22 ਕੈਰਟ ਸੋਨੇ ਦਾ ਰੇਟ ਇਸ ਸਮੇਂ ਕਰੀਬ-ਕਰੀਬ 91,600 ਰੁਪਏ, 91 ਤੋਂ ਲੈ ਕੇ 92,000 ਰੁਪਏ ਦੇ ਵਿਚਾਲੇ ਹੈ 22 ਕੈਰਟ ਸੋਨੇ ਦਾ, ਤੇ 18 ਕੈਰਟ ਸੋਨੇ ਦਾ ਰੇਟ ਹੈ 75,000 ਰੁਪਏ। ਯਾਨੀ ਕਿ ਸਭ ਤੋਂ ਵੱਧ ਮਾਰ ਉਹਨਾਂ ਲੋਕਾਂ ਨੂੰ ਪਏਗੀ ਜੋ ਲੋਕ ਸੋਨੇ ਦੇ ਗਹਿਣੇ ਖਰੀਦਣ ਜਾ ਰਹੇ ਨੇ। ਸੋਨੇ ਦੇ ਗਹਿਣੇ ਮੈਂ ਤੁਹਾਨੂੰ ਤੋਂ ਪਹਿਲਾਂ ਹੀ ਦੱਸਿਆ ਕਿ 22 ਕੈਰਟ ਦੇ ਵਿੱਚ ਜ਼ਿਆਦਾ ਬਣਦੇ ਨੇ, ਤਾਂ 22 ਕੈਰਟ ਸੋਨੇ ਦਾ ਰੇਟ ਜੋ ਹੈ 91,600 ਰੁਪਏ ਹੈ। ਕੋਈ ਤੁਸੀਂ ਸੋਨਾ ਬਣਾਉਣਾ ਚਾਹੁੰਦੇ ਹੋ, ਉਸ ਤੋਂ ਬਾਅਦ ਪ੍ਰਤੀ 10 ਗ੍ਰਾਮ 91,600 ਦਿਓਗੇ, ਉਸ ਤੋਂ ਬਾਅਦ ਜੋ ਉਸ ਦੇ ਉੱਪਰ ਟੈਕਸ ਲੱਗੇਗਾ, ਮੇਕਿੰਗ ਚਾਰਜ ਲੱਗੇਗਾ, ਉਸ ਸਭ ਤੋਂ ਬਾਅਦ ਤੁਹਾਨੂੰ ਬਹੁਤ ਜ਼ਿਆਦਾ ਤਕਲੀਫ ਹੋਣ ਵਾਲੀ ਹੈ, ਕਿਉਂਕਿ ਇਹ ਸੋਨੇ ਦਾ ਰੇਟ ਸਿਰਫ ਦੱਸਿਆ, ਟੈਕਸ ਦੀ ਗੱਲ ਅਸੀਂ ਨਹੀਂ ਕੀਤੀ ਹੈ, ਇਹ ਤੁਹਾਡੀ ਮੇਕਿੰਗ ਚਾਰਜ ਦੇ ਮੁਤਾਬਕ ਹੁੰਦਾ ਹੈ। ਤਾਂ ਇਸ ਸਮੇਂ ਜੋ ਲੋਕ ਬਾਜ਼ਾਰਾਂ ਵਿੱਚ ਨਿਕਲੇ ਹੋਏ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਸਮਾਗਮ ਨੇ, ਵਿਆਹ ਨੇ ਜਾਂ ਹੋਰ ਕੋਈ ਫੰਕਸ਼ਨ ਹੈ, ਜੇ ਉਹ ਸੋਨਾ ਖਰੀਦਣ ਜਾ ਰਹੇ ਨੇ ਤਾਂ ਦੁਕਾਨਾਂ ਦੇ ਉੱਪਰ ਉਹਨਾਂ ਨੇ ਜੋ ਪਹਿਲਾਂ ਤਾਂਘ ਲੈ ਕੇ ਗਏ ਸੀ ਅਸੀਂ ਵੱਧ ਤੋਂ ਵੱਧ ਜੋ ਗਹਿਣੇ ਨੇ ਉਹ ਖਰੀਦਾਂਗੇ ਜਾਂ ਉਸ ਦੇ ਮੁਤਾਬਕ ਪਲਾਨ ਕਰਕੇ ਗਏ ਸੀ, ਹੁਣ ਉਹਨਾਂ ਦਾ ਬਜਟ ਵਿਗੜ ਚੁੱਕਿਆ ਹੈ। ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੋਕ ਜਿਵੇਂ ਹੀ ਸ਼ੋਰੂਮਾਂ ਦੇ ਵਿੱਚ ਪਹੁੰਚ ਰਹੇ ਨੇ, ਜੁਐਲਰੀ ਦੀ ਦੁਕਾਨ ਤੇ ਪਹੁੰਚ ਰਹੇ ਨੇ, ਸੁਨਿਆਰਿਆਂ ਕੋਲ ਪਹੁੰਚ ਰਹੇ ਨੇ, ਰੇਟ ਸੁਣ ਕੇ ਸਭ ਦੇ ਹੋਸ਼ ਉੱਡ ਰਹੇ ਨੇ। ਜਿਨ੍ਹਾਂ ਦਾ ਪਲਾਨ ਸੀ 1 ਤੋਲਾ 2 ਤੋਲਾ ਲੈਣ ਦਾ ਸੋਨਾ, ਉਹ ਹੁਣ ਆਪਣੀ ਜੋ ਪਲਾਨ ਹੈ ਉਸ ਨੂੰ ਬਦਲ ਕੇ ਸੋਨੇ ਦੇ ਵਿੱਚ ਕਟੌਤੀ ਕਰ ਰਹੇ ਨੇ, ਕਿਉਂਕਿ ਪੈਸਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਅਸੀਂ ਉਹਨਾਂ ਲੋਕਾਂ ਦੀ ਗੱਲ ਵੀ ਤੁਹਾਨੂੰ ਸੁਣਾਈਏ ਜਿਨ੍ਹਾਂ ਲੋਕਾਂ ਨੇ ਇਸ ਸਮੇਂ ਸੋਨੇ ਦੇ ਵਿੱਚ ਨਿਵੇਸ਼ ਕਰਨਾ ਜਾਂ ਸੋਨਾ ਆਪਣੀ ਕਿਸੇ ਜ਼ਰੂਰਤ ਲਈ ਖਰੀਦਣਾ, ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਉਹਨਾਂ ਦੇ ਜੋ ਬਿਆਨ ਨੇ ਉਹ ਸੁਣਾਉਂਦੇ ਹਾਂ।
1 लाख से पार मतलब ज़्यादा ही है। गवर्नमेंट को कुछ करना चाहिए इसके लिए। और अभी क्या है कि फंक्शन आ रहा है तो शॉपिंग करनी है, तो फिर इसीलिए आए हैं। हाँ, बजट तो अभी ज़्यादा ही है, इसीलिए अभी सोना कम लेना पड़ेगा क्योंकि भाव ज़्यादा बढ़ चुका है तो।
भाव तो दिन ब दिन बढ़ते ही जा रहा है, पर गोल्ड ऐसी चीज़ है जो हम लिए बगैर भी नहीं रह सकते, क्योंकि अभी इतना जो भाव रेट बढ़ रहा है तो सोचिए आगे कितना बढ़ेगा। यानी वो सोच के अगर हम अभी सेविंग करते हैं तो फायदे में ही है। पहले अगर 20 ग्राम आता था तो अभी 15 ग्राम आएगा, पर लेने तो पड़ेगा ही।
मध्यम वर्ग के लिए तो मतलब गोल्ड लेना अब ऐसा हो गया है कि 50 बार सोचने वाली बात हो गई है, क्योंकि गोल्ड का रेट दिन ब दिन बढ़ता जा रहा है। अगर मध्यम वर्ग का इंसान अभी जैसे शादियों का सीज़न चल रहा है, तो वो ऐसा सोच रहा है कि हमको एक चेन भी लेना है, तो उनके लिए तो मतलब पूरा जो बजट है वो बिगड़ जाएगा। शायद लोन भी लेना पड़े उनको और बहुत ज़्यादा कॉस्ट कटिंग भी करना पड़े अपने जो रूटीन के खर्चे हैं उसमें।
हमने तो 2 दिन पहले ही बुकिंग करवा के रखी थी, तो हमारे लिए तो अच्छा है, बट आज रेट जो बढ़ गया है तो जिसको आज से लेना होगा उनके लिए थोड़ी मुश्किल होगी।
ਇਹ ਤਾਂ ਉਹਨਾਂ ਲੋਕਾਂ ਨੂੰ ਤੁਸੀਂ ਸੁਣਿਆ ਜੋ ਲੋਕ ਬਾਜ਼ਾਰ ਦੇ ਵਿੱਚ ਨਿਕਲੇ ਹੋਏ ਸੀ ਸੋਨਾ ਖਰੀਦਣ ਦੇ ਲਈ, ਪਰ ਹੁਣ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਨ ਦੀ ਸਥਿਤੀ ਬਣ ਚੁੱਕੀ ਹੈ, ਕਿਉਂਕਿ ਸੋਨਾ ਮਹਿੰਗਾ ਹੀ ਇੰਨਾ ਹੋ ਗਿਆ ਹੈ। ਤੁਸੀਂ ਇਸ ਗੱਲ ਨੂੰ ਜ਼ਰੂਰ ਆਪਣੇ ਮਨ ਦੇ ਵਿੱਚ ਸੋਚ ਰਹੇ ਹੋਵੋਗੇ ਕਿ ਕਈ ਸਾਲ ਪਹਿਲਾਂ ਤਾਂ ਸੋਨਾ ਇੰਨਾ ਜ਼ਿਆਦਾ ਨਹੀਂ ਵਧਿਆ ਸੀ। ਤੁਸੀਂ ਯਾਦ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹੋਵੋਗੇ ਕਿ ਜਦੋਂ ਮੈਂ ਇੰਨੇ ਸਾਲ ਦਾ ਸੀ ਜਾਂ ਇਸ ਫਲਾਂ ਸਾਲ ਦੇ ਵਿੱਚ ਸੋਨਾ ਇੰਨਾ ਹੁੰਦਾ ਸੀ, ਹੁਣ ਇੰਨਾ ਹੋ ਗਿਆ, ਕਿਉਂਕਿ ਲੋਕਾਂ ਨੂੰ ਹੁੰਦਾ ਸੀ ਕਿ 5 ਸਾਲ ਪਹਿਲਾਂ ਤਾਂ ਇੰਨਾ ਘੱਟ ਸੀ, ਅੱਜ ਇੰਨਾ ਕਿਵੇਂ ਵੱਧ ਗਿਆ। ਤਾਂ ਤੁਹਾਨੂੰ ਪਿਛਲੇ 18 ਸਾਲਾਂ ਦੇ ਵਿੱਚ ਸੋਨੇ ਨੇ ਕਿਸ ਤਰ੍ਹਾਂ ਛਾਲ ਮਾਰੀ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ ਗ੍ਰਾਫਿਕ ਦੇ ਜ਼ਰੀਏ। ਤੁਹਾਨੂੰ ਸਮਝ ਆਏਗਾ ਕਿ ਸੋਨਾ ਕਿੰਨੀ ਤੇਜ਼ੀ ਨਾਲ ਉਸ ਦੀ ਕੀਮਤਾਂ ਵਧੀਆਂ ਨੇ ਤਾਂ ਜੋ ਆਮ ਆਦਮੀ ਦੇ ਪਹੁੰਚ ਤੋਂ ਸੋਨਾ ਕਿਵੇਂ ਦੂਰ ਹੋਇਆ। ਤਾਂ 18 ਸਾਲਾਂ ਤੋਂ ਤੁਹਾਨੂੰ ਅੰਕੜਾ ਦਿਖਾਈਏ, ਇਹ ਅੰਕੜਾ ਕਿਸ ਤਰ੍ਹਾਂ ਕੰਮ ਕਰਦਾ। ਇਹ ਅੰਕੜੇ ਦੇ ਮੁਤਾਬਕ ਤੁਹਾਨੂੰ ਦੱਸੀਏ ਕਿ ਸਾਲ 2000, ਅਸੀਂ ਗੱਲ ਕਰੀਏ 2007 ਦੀ, ਤਾਂ ਇਸ ਦੌਰਾਨ 2007 ਦੇ ਵਿੱਚ ਸੋਨੇ ਦੀਆਂ ਕੀਮਤਾਂ ਸਨ ਕਰੀਬ 10,000 ਤੋਂ ਲੈ ਕੇ 12,000 ਦੇ ਵਿਚਾਲੇ। 2011 ਆਉਂਦਾ ਸਾਲ, ਉਸ ਦੇ ਵਿੱਚ ਸੋਨੇ ਦੀ ਕੀਮਤਾਂ ਉਛਾਲ ਮਾਰ ਕੇ 20,000 ਦੇ ਕਰੀਬ ਪਹੁੰਚ ਜਾਂਦੀਆਂ ਨੇ। 2012 ਦੀ ਗੱਲ ਕਰੀਏ ਤਾਂ ਕੀਮਤਾਂ 30,000 ਤੇ ਜਾਂਦੀਆਂ ਨੇ। 2020 ਤੇ ਆ ਜਾਂਦੇ ਹਾਂ, 2020 ਦੇ ਵਿੱਚ ਇਹ ਕੀਮਤਾਂ 40,000 ਤੋਂ ਪਾਰ ਹੋ ਜਾਂਦੀਆਂ ਨੇ। 2022 ਦੀ ਗੱਲ ਕਰੀਏ ਤਾਂ ਸੋਨਾ 50,000 52,000 ਦੇ ਵਿਚਾਲੇ ਸੀ, ਯਾਨੀ 50 ਤੋਂ ਲੈ ਕੇ 60 ਦੇ ਵਿਚਾਲੇ 2022 ਦੇ ਵਿੱਚ ਸੋਨਾ ਸੀ। ਪਰ ਉਸ ਤੋਂ ਬਾਅਦ ਜੋ ਸੋਨੇ ਨੇ ਆਪਣੀ ਕੀਮਤਾਂ ਦੇ ਵਿੱਚ ਉਸ ਦੇ ਵਿੱਚ ਛਾਲ ਮਾਰੀ ਹੈ, ਉਸ ਤੋਂ ਬਾਅਦ ਆਮ ਇਨਸਾਨ ਜੋ ਆਪਣੇ ਕੰਮ ਜੋਗਾ ਜੋ ਸੋਨਾ ਖਰੀਦਣਾ ਚਾਹੁੰਦਾ ਸੀ, ਲੱਗਦਾ ਕਿ ਇਹ ਸੋਨਾ ਉਸ ਤੋਂ ਪਹੁੰਚ ਤੋਂ ਬਾਹਰ ਹੋ ਚੁੱਕਿਆ ਔਰ ਹੋ ਵੀ ਚੁੱਕਿਆ ਲਗਭਗ। 2024 ਦੀ ਗੱਲ ਕਰੀਏ, 2023 ਦੀ ਗੱਲ ਕਰੀਏ ਤਾਂ ਸੋਨਾ 60 ਤੋਂ ਲੈ ਕੇ 65 70 ਤੱਕ ਪਹੁੰਚਿਆ। ਲੋਕਾਂ ਨੂੰ ਲੱਗਿਆ ਕਿ ਚਲੋ ਸੋਨਾ ਮਹਿੰਗਾ ਹੋ ਰਿਹਾ, ਪਰ 2024 ਨੇ ਜਿਵੇਂ ਹੀ ਖਤਮ ਹੋਇਆ 2024, ਉਸ ਤੋਂ ਬਾਅਦ ਸੋਨੇ ਨੂੰ ਖਰੀਦਣ ਦੇ ਬਾਰੇ ਲੋਕ ਸੋਚਣਾ ਵੀ ਇਸ ਸਮੇਂ ਡਰ ਰਹੇ ਨੇ, ਕਿਉਂਕਿ ਇਹਦੀਆਂ ਕੀਮਤਾਂ ਕਿਸ ਤਰ੍ਹਾਂ ਲੋਕਾਂ ਨੂੰ ਡਰਾ ਰਹੀਆਂ ਨੇ। 2024 ਦੇ ਵਿੱਚ ਸੋਨਾ ਜੋ ਸੀ ਉਹ 70 ਤੋਂ ਲੈ ਕੇ 80,000 ਦੇ ਵਿਚਾਲੇ ਪਹੁੰਚ ਰਿਹਾ ਸੀ। ਤਾਂ ਜਦੋਂ ਦਸੰਬਰ 2024 ਖਤਮ ਹੁੰਦਾ ਤਾਂ ਉਸ ਵੇਲੇ ਸੋਨੇ ਦੀ ਕੀਮਤਾਂ 90,000 ਦੇ ਕਰੀਬ ਪਹੁੰਚੀਆਂ ਸਨ। ਤੇ ਹੁਣ 2025 ਚੱਲ ਰਿਹਾ ਹੈ, 2025 ਦਾ ਅਪ੍ਰੈਲ ਮਹੀਨਾ ਲਗਭਗ ਖਤਮ ਹੋਣ ਵਾਲਾ ਹੈ, ਯਾਨੀ ਕਿ ਹਜੇ 8 ਮਹੀਨੇ 2025 ਦੇ ਵਿੱਚ ਪਏ ਨੇ। ਪਰ ਇਸ ਸਮੇਂ ਸੋਨੇ ਦੀ ਕੀਮਤ 24 ਕੈਰਟ ਦੀ ਗੱਲ ਕਰੀਏ ਤਾਂ ਇਸ ਸਮੇਂ 1 ਲੱਖ ਤੋਂ ਪਾਰ ਹੋ ਗਈ ਹੈ, ਕਿਉਂਕਿ ਤੁਸੀਂ ਲੈਣ ਜਾਓਗੇ 24 ਕੈਰਟ ਦਾ ਸੋਨਾ ਤਾਂ ਉਹ 1 ਲੱਖ ਰੁਪਏ ਦਾ 10 ਗ੍ਰਾਮ ਮਿਲੇਗਾ। ਉਸ ਤੋਂ ਬਾਅਦ ਜੋ ਉਹਦੇ ਉੱਪਰ ਟੈਕਸ ਲੱਗਣਗੇ ਉਹ ਅਲੱਗ ਲੱਗਣਗੇ। ਜੇਕਰ ਤੁਸੀਂ ਕੋਈ ਸੋਨੇ ਦਾ ਕੋਈ ਜੁਐਲਰੀ ਬਣਾਉਂਦੇ ਹੋ ਤਾਂ ਉਸ ਦੇ ਉੱਪਰ ਜੋ ਮੇਕਿੰਗ ਚਾਰਜ ਹੈ ਉਹ ਵੱਖਰੇ ਤੌਰ ਤੇ ਦੇਣਾ ਪਏਗਾ। ਤਾਂ ਇਸ ਸਮੇਂ ਜੋ ਲੋਕ ਸੋਨਾ ਖਰੀਦਣਾ ਚਾਹੁੰਦੇ ਨੇ ਔਰ ਜੋ ਸੋਨਾ ਵੇਚ ਰਹੇ ਨੇ, ਦੋਨਾਂ ਦੇ ਮਨ ਦੇ ਵਿੱਚ ਚਿੰਤਾਵਾਂ ਨੇ। ਅਸੀਂ ਗੱਲ ਕੀਤੀ ਇੱਕ ਅਜਿਹੇ ਦੁਕਾਨਦਾਰ ਨਾਲ ਕਿ ਉਸ ਨੂੰ ਕੀ ਲੱਗਦਾ ਕਿ ਸੋਨਾ ਕਿਉਂ ਮਹਿੰਗਾ ਹੋਇਆ ਹੋਏਗਾ, ਤਾਂ ਉਸ ਦੀ ਅਸੀਂ ਤੁਹਾਨੂੰ ਗੱਲ ਸੁਣਾਉਂਦੇ ਹਾਂ। ਉਸ ਤੋਂ ਬਾਅਦ ਤਿੰਨ ਵੱਡੇ ਕਾਰਨ ਜੇ ਅਸੀਂ ਤੁਹਾਨੂੰ ਦੱਸਾਂਗੇ ਕਿ ਸੋਨਾ ਆਖਿਰਕਾਰ ਮਹਿੰਗਾ ਕਿਉਂ ਹੋਇਆ, ਇਸ ਦੇ ਅਸਲ ਵਜ੍ਹਾ ਕਿਉਂ ਹੈ। ਕਿਉਂਕਿ ਸੋਨਾ ਮਹਿੰਗਾ ਹੋ ਗਿਆ ਇਹ ਗੱਲ ਤਾਂ ਸਾਰੇ ਕਰ ਰਹੇ ਨੇ, ਪਰ ਮਹਿੰਗਾ ਕਿਉਂ ਹੋਇਆ ਇਸ ਦੀਆਂ ਤਿੰਨ ਵੱਡੀਆਂ ਵਜ੍ਹਾ ਤੁਹਾਨੂੰ ਅਸੀਂ ਦੱਸਾਂਗੇ। ਤਾਂ ਸਭ ਤੋਂ ਪਹਿਲਾਂ ਉਸ ਦੁਕਾਨਦਾਰ ਦੀ ਗੱਲ ਸੁਣੋ, ਉਸ ਤੋਂ ਬਾਅਦ ਅਸੀਂ ਗੱਲ ਨੂੰ ਐਕਸਪਲੇਨ ਕਰਾਂਗੇ ਸੋਨੇ ਦੀਆਂ ਕੀਮਤਾਂ ਵਧਣ ਦੇ ਕਾਰਨਾਂ ਦੀ।
अगर इंटरनेशनल मार्केट में देखा जाए तो आज $3450 के ऊपर रेट चल रहा है। इंडियन मार्केट में अगर देखें तो 1,02,100 के आसपास का रेट हुआ है। अगर इसका पूरा एनालिसिस करें तो हम लोग उसको थोड़ा पीछे से देखेंगे कि जो गोल्ड है वो एज ए इन्वेस्टमेंट के हिसाब से आज गोल्ड बढ़ रहा है। लोगों के जो एक प्रति है, गोल्ड के प्रति जो एक ट्रस्ट था वो बढ़ जाने के हिसाब से आज गोल्ड का रेट बढ़ रहा है। साथ साथ में जो टेरिफ वॉर का जो एक बात था, वो टेरिफ वॉर लगने के बाद में ये जो गोल्ड के रेट बढ़ रहे हैं। मैं आपको थोड़ा पीछे से बताऊंगा कि लास्ट काफी सालों से 1700 से 2000 के बीच में गोल्ड का रेट वरिश कर रहा था। तभी भी आशंका थी कि गोल्ड में बहुत बड़ी तेजी आएगी, क्योंकि काफी सालों तक एक स्टेबल रहना, गोल्ड की एक पैटर्न है कि वो कहीं पे रेट पे स्टेबल होने के बाद में लंबा वही स्टेबल पे रहता है। तो काफी टाइम से लग रहा था कि गोल्ड में तेजी आएगी, पर जो कारण जो है उसके साथ में वो जैसे बीच में रशिया और यूक्रेन का युद्ध चल रहा था, तभी भी एक बूस्टिंग मिला तो थोड़ा गोल्ड और बढ़ा। उसके बाद में इसराइल और पैलेस्टाइन का युद्ध चल रहा था, उसी टाइम पे भी बढ़ोतरी काफी आई। और अभी जो है वो ट्रेड वॉर स्टार्ट हुआ, तो ट्रेड वॉर जो है वो कोई ना कोई जगह पे बहुत बड़ा अनिश्चितता का माहौल देखी गया हुआ है। मतलब ट्रेड वॉर में जैसे टेरिफ में ट्रंप सरकार ने जो टेरिफ लगाया है तो लोगों को आज के आगे की आशंका लग रही है कि बिजनेस में क्या रहेगा। जब ऐसी कोई अनिश्चितता का माहौल होता है तब रेट बढ़ जाता है और लोग गोल्ड की तरफ दौड़ मुकते हैं।
ਕਾਫੀ ਹੱਦ ਤੱਕ ਇਸ ਦੁਕਾਨਦਾਰ ਦੀਆਂ ਗੱਲਾਂ ਤਾਂ ਸਟੀਕ ਨੇ, ਪਰ ਤੁਹਾਨੂੰ ਉਹ ਤਿੰਨ ਵੱਡੇ ਕਾਰਨ ਦੱਸੀਏ ਕਿ ਆਖਿਰਕਾਰ ਕਿਉਂ ਸੋਨਾ ਇੰਨਾ ਮਹਿੰਗਾ ਹੋ ਗਿਆ, ਲੋਕਾਂ ਨੂੰ ਦੇਖਦੇ ਹੀ ਦੇਖਦੇ ਇਹ ਸੋਨਾ 1 ਲੱਖ ਤੋਂ ਪਾਰ ਕਿਵੇਂ ਹੋ ਗਿਆ। ਤਾਂ ਇੱਕ ਇੱਕ ਕਰਕੇ ਤਿੰਨ ਕਾਰਨ ਤੁਹਾਨੂੰ ਦੱਸਾਂਗੇ। ਤੁਹਾਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਸੋਨੇ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਅਮਰੀਕੀ ਡਾਲਰ ਦੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੁੰਦੀਆਂ ਨੇ। ਤਾਂ ਇੱਕ ਇੱਕ ਕਰਕੇ ਤੁਹਾਨੂੰ ਦੱਸੀਏ, ਜੋ ਪਹਿਲਾ ਕਾਰਨ ਹੈ, ਪਹਿਲੇ ਕਾਰਨ ਤੇ ਅਸੀਂ ਆ ਜਾਂਦੇ ਹਾਂ ਕਿ ਜੋ USA ਦਾ ਡਾਲਰ ਹੈ ਤੇ ਜੋ USA ਦੀ ਇਸ ਸਮੇਂ ਆਰਥਿਕ ਹਾਲਾਤ ਹੈ, ਉਸ ਨੂੰ ਲੈ ਕੇ ਪੂਰੀ ਦੁਨੀਆ ਦੀਆਂ ਜੋ ਸੋਨੇ ਦੀਆਂ ਕੀਮਤਾਂ ਨੇ ਉਸ ਦੇ ਵਿੱਚ ਵਾਧਾ ਜਾਂ ਘਾਟਾ ਹੁੰਦਾ ਹੈ। ਤਾਂ ਤੁਹਾਨੂੰ ਪਹਿਲੀ ਗੱਲ ਅਸੀਂ ਦੱਸੀਏ ਕਿ ਇਸ ਸਮੇਂ ਕਮਜ਼ੋਰ US dollar ਅਤੇ ਅਮਰੀਕਾ ਵਿੱਚ ਮੰਦੀ ਦਾ ਡਰ ਹੈ। ਇਸ ਦਾ ਮਤਲਬ ਇਹ ਹੋਇਆ ਕਿ ਅਮਰੀਕਾ ਦਾ ਜੋ ਡਾਲਰ ਹੈ ਉਹ ਦੁਨੀਆ ਦੀਆਂ ਹੋਰ ਜਿਹੜੀਆਂ ਕਰੰਸੀਆਂ ਨੇ ਉਹਨਾਂ ਕਰੰਸੀਜ਼ ਦੇ ਮੁਕਾਬਲੇ ਡਾਲਰ ਪਹਿਲਾਂ ਨਾਲੋਂ ਕਮਜ਼ੋਰ ਹੋਇਆ ਹੈ। ਜਦੋਂ ਡਾਲਰ ਕਮਜ਼ੋਰ ਹੁੰਦਾ ਹੈ ਤਾਂ ਉਸ ਤੋਂ ਬਾਅਦ ਸੋਨਾ ਵੀ ਸਸਤਾ ਹੁੰਦਾ ਹੈ, ਯਾਨੀ ਡਾਲਰ ਕਮਜ਼ੋਰ ਹੋਇਆ, ਸੋਨਾ ਸਸਤਾ ਹੋਇਆ, ਡਾਲਰ ਮਜ਼ਬੂਤ ਹੋਇਆ, ਸੋਨਾ ਉਸ ਤੋਂ ਬਾਅਦ ਮਹਿੰਗਾ ਹੁੰਦਾ ਹੈ। ਇਸੇ ਦਾ ਕਾਰਨ ਕਰਕੇ ਵੱਖ-ਵੱਖ ਜਿਹੜੇ ਮੁਲਕ ਨੇ ਜਾਂ ਲੋਕ ਨੇ ਜੋ ਗੋਲਡ ਦੇ ਵਿੱਚ ਟ੍ਰੇਡ ਕਰਦੇ ਨੇ, ਉਹ ਸੋਨੇ ਨੂੰ ਖਰੀਦ ਲੈਂਦੇ ਨੇ, ਯਾਨੀ ਉਸ ਦਾ ਭੰਡਾਰਨ ਕਰਨ ਲੱਗ ਜਾਂਦੇ ਨੇ। ਉਸ ਤੋਂ ਬਾਅਦ ਸੋਨੇ ਦੀਆਂ ਕੀਮਤਾਂ ਵਧਣੀਆਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਡਿਮਾਂਡ ਤਾਂ ਹੁੰਦੀ ਹੈ ਪਰ ਉਸ ਦੀ ਸਪਲਾਈ ਜਿਹੜੀ ਉਹ ਘੱਟ ਹੁੰਦੀ, ਕਿਉਂਕਿ ਗੋਲਡ ਨੂੰ ਰਿਜ਼ਰਵ ਕਰ ਲਿਆ ਜਾਂਦਾ ਹੈ। ਇਸੇ ਕਾਰਨ ਇਸ ਸਮੇਂ USA ਦਾ ਜੋ ਡਾਲਰ ਹੈ ਉਹ ਇਸ ਸਮੇਂ ਕਮਜ਼ੋਰ ਹੈ, ਇਸ ਕਰਕੇ ਸੋਨੇ ਦੀ ਖਰੀਦਦਾਰੀ ਜ਼ਿਆਦਾ ਹੋ ਰਹੀ ਹੈ ਵੱਖ-ਵੱਖ ਮੁਲਕਾਂ ਵੱਲੋਂ, ਇਸੇ ਕਰਕੇ ਸੋਨੇ ਦੀ ਕੀਮਤਾਂ ਵਧ ਰਹੀਆਂ ਨੇ। ਦੂਜੇ ਕਾਰਨ, ਇਸ ਦੇ ਨਾਲ ਹੀ ਜੁੜਿਆ ਕਾਰਨ ਇਹ ਹੈ ਕਿ ਅਮਰੀਕਾ ਦੇ ਵਿੱਚ ਇਸ ਸਮੇਂ ਨਵੀਂ ਸਰਕਾਰ ਬਦਲੀ ਹੈ, ਧੜਾ ਧੜ ਫੈਸਲੇ ਲਏ ਜਾ ਰਹੇ ਨੇ, ਚਾਹੇ ਉਹ ਟੈਰਿਫ ਦੀ ਗੱਲ ਹੋਵੇ ਜਾਂ ਹੋਰ ਤਰ੍ਹਾਂ ਦੇ ਫੈਸਲੇ ਹੋਣ। ਉਸ ਤੋਂ ਬਾਅਦ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਅਮਰੀਕਾ ਦੀ ਜੋ ਇਕਨੋਮੀ ਹੈ ਉਹ ਪਹਿਲਾਂ ਨਾਲੋਂ ਸਲੋ ਹੋਏਗੀ, ਯਾਨੀ ਉੱਥੇ ਮੰਦੀ ਦਾ ਅਸਰ ਹੋਣ ਦਾ ਡਰ ਹੈ। ਇਸ ਕਰਕੇ ਵੀ ਕਿਉਂਕਿ ਸੋਨਾ ਇੱਕ ਹਾਰਡ ਮੈਟਲ ਹੈ, ਉਸ ਨੂੰ ਖਰੀਦ ਕੇ ਵੱਖ-ਵੱਖ ਸੰਸਥਾਵਾਂ ਹੋਣ ਜਾਂ ਇੰਡੀਵਿਜੂਅਲ ਹੋਣ, ਉਹ ਖਰੀਦ ਕੇ ਆਪਣੇ ਕੋਲ ਰੱਖ ਲੈਂਦੇ ਨੇ। ਇਸ ਦਾ ਕਾਰਨ ਹੈ ਕਿ ਸੋਨੇ ਦਾ ਰੇਟ ਵੱਧਦਾ ਹੈ। ਇਹ ਤਾਂ ਰਿਹਾ ਪਹਿਲਾ ਕਾਰਨ ਜੋ ਤੁਹਾਡੇ ਦਿਮਾਗ 'ਚ ਤੁਹਾਡੇ ਦਿਮਾਗ ਦੇ ਵਿੱਚ ਗੱਲ ਆ ਰਹੀ ਸੀ ਕਿ ਸੋਨੇ ਦੀ ਕੀਮਤਾਂ ਵੱਧਦੀਆਂ ਕਿਉਂ ਨੇ, ਤੇ ਇਹ USA ਦੇ ਡਾਲਰ ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ ਹੈ ਤੇ USA ਦੇ ਇਕਨੋਮੀ ਨਾਲ ਜੁੜਿਆ ਹੋਇਆ ਹੈ। ਹੁਣ ਦੂਜੀ ਗੱਲ ਕਰਦੇ ਹਾਂ, ਜੋ ਸੈਂਟਰਲ ਬੈਂਕ ਨੇ, ਦੁਨੀਆ ਦੇ ਸੈਂਟਰਲ ਬੈਂਕ, ਜਿਵੇਂ ਭਾਰਤ ਦੇ ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਜਾਂ ਹੋਰ ਅਲੱਗ-ਅਲੱਗ ਮੁਲਕਾਂ ਦੇ ਵਿੱਚ ਵੱਡੇ ਵੱਡੇ ਬੈਂਕ ਨੇ ਜਿਨ੍ਹਾਂ ਨੂੰ ਸੈਂਟਰਲ ਬੈਂਕ ਕਿਹਾ ਜਾਂਦਾ ਹੈ, ਇਹਨਾਂ ਬੈਂਕਾਂ ਨੇ ਸੋਨਾ ਖਰੀਦਣਾ ਹੁੰਦਾ ਹੈ। ਇਹਨਾਂ ਬੈਂਕਾਂ ਨੇ ਸੋਨਾ ਖਰੀਦਣ ਦਾ ਮਤਲਬ ਇਹ ਹੋਇਆ ਕਿ ਜਦੋਂ ਸੋਨੇ ਦਾ ਭੰਡਾਰਨ ਤੁਹਾਡੇ ਕੋਲ ਕਿੰਨਾ ਹੈ ਤੇ USA ਦਾ ਡਾਲਰ ਕਿਸ ਤਰ੍ਹਾਂ ਐਕਸਚੇਂਜ ਇਸ ਤਰ੍ਹਾਂ ਜੁੜਿਆ ਹੋਇਆ ਹੈ ਕਿ ਪੂਰੀ ਦੁਨੀਆ ਦੀ ਇਕਨੋਮੀ ਡਾਲਰ ਦੇ ਆਲੇ ਦੁਆਲੇ ਘੁੰਮਦੀ ਹੈ। ਤੁਹਾਨੂੰ ਪਤਾ ਹੈ, ਜਿੰਨਾ ਤੁਹਾਡੇ ਕੋਲ ਸੋਨਾ ਹੋਏਗਾ ਉਸ ਦੇ ਮੁਕਾਬਲੇ ਹੀ ਤੁਸੀਂ ਡਾਲਰ ਦੇ ਵਿੱਚ ਵਪਾਰ ਕਰ ਸਕਦੇ। ਇਹ ਬਹੁਤ ਥੋੜਾ ਟੈਕਨੀਕਲ ਮਸਲਾ ਹੈ, ਪਰ ਇਸ ਨੂੰ ਮੋਟੇ-ਮੋਟੇ ਤੌਰ ਤੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਪੂਰੀ ਦੁਨੀਆ ਦੇ ਸੈਂਟਰਲ ਬੈਂਕਾਂ ਨੇ ਇਸ ਸਮੇਂ ਬਹੁਤ ਸਾਰਾ ਸੋਨਾ ਖਰੀਦ ਲਿਆ, ਯਾਨੀ ਆਪਣੇ ਕੋਲ ਰਿਜ਼ਰਵ ਕਰ ਲਿਆ। ਇੱਕ ਅੰਕੜੇ ਦੇ ਮੁਤਾਬਕ ਪੂਰੀ ਦੁਨੀਆ ਦੇ ਵਿੱਚ 1000 ਟਨ ਤੋਂ ਵੱਧ ਸੋਨਾ ਸੈਂਟਰਲ ਬੈਂਕਾਂ ਨੇ ਖਰੀਦਿਆ ਹੈ ਵੱਖ-ਵੱਖ ਮੁਲਕਾਂ ਦੇ, ਜਿਸ ਦੇ ਵਿੱਚ ਭਾਰਤ ਦਾ ਰਿਜ਼ਰਵ ਬੈਂਕ ਆਫ ਇੰਡੀਆ ਜਿਹੜਾ ਹੈ ਉਹ ਦੂਜੇ ਨੰਬਰ ਤੇ ਆਉਂਦਾ ਪੂਰੀ ਦੁਨੀਆ ਦੇ ਵਿੱਚ, ਜਿਸ ਨੇ ਸਭ ਤੋਂ ਵੱਧ ਸੋਨਾ ਖਰੀਦ ਕੇ ਆਪਣੇ ਕੋਲ ਰੱਖ ਲਿਆ, ਰਿਜ਼ਰਵ ਕਰ ਲਿਆ ਸੋਨਾ। ਇਸ ਸਮੇਂ ਜੋ ਪੋਲੈਂਡ ਹੈ, ਪੋਲੈਂਡ ਪਹਿਲੇ ਨੰਬਰ ਤੇ ਹੈ, ਉਸ ਤੋਂ ਬਾਅਦ ਭਾਰਤ ਜੋ ਹੈ ਉਹ ਦੂਜੇ ਨੰਬਰ ਤੇ ਹੈ ਸੋਨੇ ਦਾ ਭੰਡਾਰਨ ਕਰਨ ਦੇ ਮਾਮਲੇ ਦੇ ਵਿੱਚ। ਇਸੇ ਕਾਰਨ ਭਾਰਤ ਦੀਆਂ ਜੋ ਕੀਮਤਾਂ ਨੇ ਉਹ ਵਧੀਆਂ ਨੇ, ਕਿਉਂਕਿ ਸੋਨਾ ਇੱਕ ਪਾਸੇ ਜਮ੍ਹਾਂ ਹੋ ਗਿਆ, ਸੋਨਾ ਲੋਕਾਂ ਤੱਕ ਪਹੁੰਚ ਨਹੀਂ ਰਿਹਾ, ਲੋਕਾਂ ਦੀ ਡਿਮਾਂਡ ਵਧ ਰਹੀ ਹੈ, ਇਸ ਕਰਕੇ ਰੇਟ ਦੇ ਵਿੱਚ ਵੀ ਵਾਧਾ ਹੋਣਾ ਹੈ। ਇਸੇ ਕਰਕੇ ਇਸ ਸਮੇਂ ਜੋ ਭਾਰਤ ਹੈ, ਭਾਰਤ ਨੇ 2024 ਦੇ ਵਿੱਚ ਕਰੀਬ-ਕਰੀਬ 90 ਮੀਟ੍ਰਿਕ ਟਨ ਸੋਨਾ ਆਪਣੇ ਕੋਲ ਇਕੱਠਾ ਕੀਤਾ, ਯਾਨੀ ਭੰਡਾਰਨ ਕੀਤਾ। ਇਹ ਜੋ ਗਿਣਤੀ ਹੈ ਇਹ ਪੋਲੈਂਡ ਤੋਂ ਬਾਅਦ ਭਾਰਤ ਦੀ RBI ਨੇ ਇਕੱਠਾ ਕੀਤਾ। ਇਸ ਕਰਕੇ ਭਾਰਤ ਦੇ ਵਿੱਚ ਸਿੱਧੇ ਤੌਰ ਤੇ ਇਸ ਦੀਆਂ ਕੀਮਤਾਂ ਵਧੀਆਂ ਨੇ। ਇਸ ਤੋਂ ਅਗਲੀ ਗੱਲ ਕਰੀਏ, ਇਹ ਤਾਂ ਨੰਬਰ ਰਿਹਾ, ਨੰਬਰ ਕਾਰਨ ਰਿਹਾ ਨੰਬਰ 2 ਵਾਲਾ ਕਿ ਕਿਉਂ ਕੀਮਤਾਂ ਵਧੀਆਂ ਨੇ, ਕਿਉਂਕਿ ਇਹਦਾ ਭੰਡਾਰਨ ਹੋ ਗਿਆ, ਲੋਕਾਂ ਤੱਕ ਸੋਨੇ ਦੀ ਜੋ ਸਪਲਾਈ ਉਹ ਪਹੁੰਚ ਨਹੀਂ ਰਹੀ, ਇਸ ਕਰਕੇ ਰੇਟ ਵਧਣਾ ਹੀ ਵਧਣਾ, ਤੁਹਾਨੂੰ ਇਸ ਗੱਲ ਦਾ ਪਤਾ ਹੀ ਹੈ। ਤੀਜੀ ਗੱਲ ਹੈ, ਪੂਰੀ ਦੁਨੀਆ ਦੇ ਵਿੱਚ ਇਸ ਸਮੇਂ ਆਰਥਿਕ ਤੌਰ ਤੇ ਜੰਗ ਵੀ ਚੱਲ ਰਹੀ ਹੈ ਜਾਂ ਜ਼ਮੀਨੀ ਤੌਰ ਤੇ ਜੰਗ ਚੱਲ ਰਹੀ ਹੈ। ਹਮਾਸ ਹੋ ਗਿਆ, ਇਜ਼ਰਾਈਲ ਹੋ ਗਿਆ, ਯੂਕਰੇਨ ਹੋ ਗਿਆ, ਰਸ਼ੀਆ ਹੋ ਗਿਆ, ਇਸ ਤੋਂ ਇਲਾਵਾ ਤਾਈਵਾਨ ਹੋ ਗਿਆ, ਚਾਈਨਾ ਹੋ ਗਿਆ, ਇਹਨਾਂ ਦੇ ਵਿੱਚ ਕਈ ਕਈ ਸਾਲਾਂ ਤੋਂ ਟੈਨਸ਼ਨ ਚੱਲ ਰਹੀ ਹੈ ਜੋ ਇਕਨੋਮੀ ਦੇ ਉੱਪਰ ਅਸਰ ਪਾਉਂਦੀ ਹੈ। ਇਹ ਵੱਡੇ ਮੁਲਕ ਨੇ, ਜ਼ਰੂਰੀ ਮੁਲਕ ਨੇ ਪੂਰੀ ਦੁਨੀਆ ਦੇ, ਇਸ ਕਰਕੇ ਜਦੋਂ ਇਹ ਡਿਸਟਰਬ ਰਹਿਣਗੇ ਤਾਂ ਇਕਨੋਮੀ ਤੇ ਇਸ ਦਾ ਅਸਰ ਪਏਗਾ ਹੀ ਪਏਗਾ। ਇਸ ਤੋਂ ਇਲਾਵਾ ਜਦੋਂ ਦੇ ਟਰੰਪ ਸਾਹਿਬ ਨੇ ਸੱਤਾ ਸੰਭਾਲੀ ਹੈ, ਟਰੰਪ ਨੇ ਧੜਾ ਧੜ ਟੈਰਿਫ ਲਗਾਣੇ ਸ਼ੁਰੂ ਕਰ ਦਿੱਤੇ ਨੇ ਅਲੱਗ-ਅਲੱਗ ਮੁਲਕਾਂ ਦੇ ਉੱਪਰ। ਸਭ ਤੋਂ ਵੱਧ ਟੈਰਿਫ ਲਗਾਇਆ ਉਹਨਾਂ ਨੇ, 200% ਤੋਂ ਵੀ ਵੱਧ ਟੈਰਿਫ ਲੱਗਿਆ ਚਾਈਨਾ ਦੇ ਉੱਪਰ, ਯਾਨੀ ਕਿ ਟ੍ਰੇਡ ਵਾਰ ਵੀ ਚੱਲ ਰਹੀ ਹੈ ਕਈ ਮੁਲਕਾਂ ਦੇ ਵਿਚਾਲੇ। ਉਸ ਦਾ ਅਸਰ ਵੀ ਡਾਲਰ ਤੇ ਪਿਆ, ਸੋਨੇ ਤੇ ਪਿਆ, ਪੂਰੀ ਦੁਨੀਆ ਦੇ ਸੈਂਸੈਕਸ ਯਾਨੀ ਕਿ ਜੋ ਸਟਾਕ ਐਕਸਚੇਂਜ ਨੇ, ਸ਼ੇਅਰ ਮਾਰਕੀਟ ਨੇ, ਉਹਨਾਂ ਦੇ ਉੱਪਰ ਵੀ ਪਿਆ ਹੈ, ਤਾਂ ਇਸ ਦਾ ਅਸਰ ਸੋਨੇ ਦੀਆਂ ਕੀਮਤਾਂ ਤੇ ਵੀ ਪਿਆ।
ਤੇ ਇਸ ਕਰਕੇ ਕੋਈ ਰਾਤੋਂ ਰਾਤ ਜਾਦੂ ਨਹੀਂ ਹੋਇਆ ਕਿ ਸੋਨੇ ਦੀ ਕੀਮਤਾਂ ਅਚਾਨਕ 1 ਲੱਖ ਪਾਰ ਹੋ ਗਈਆਂ। ਇਸ ਦੇ ਕਈ ਕਾਰਨ ਨੇ, ਜਿਸ ਦੇ ਵਿੱਚ ਤਿੰਨ ਮੁੱਖ ਕਾਰਨ ਅਸੀਂ ਤੁਹਾਨੂੰ ਦੱਸ ਦਿੱਤੇ। USA ਦਾ ਡਾਲਰ ਇਸ ਸਮੇਂ ਕਮਜ਼ੋਰ ਹੈ, ਇਸ ਕਰਕੇ ਸੋਨਾ ਜ਼ਿਆਦਾ ਖਰੀਦਿਆ ਜਾ ਰਿਹਾ ਹੈ। ਉਸ ਤੋਂ ਬਾਅਦ ਪੂਰੀ ਦੁਨੀਆ ਦੇ ਸੈਂਟਰਲ ਬੈਂਕਾਂ ਨੇ ਬਹੁਤ ਸਾਰਾ ਸੋਨਾ ਖਰੀਦ ਲਿਆ, ਕਰੀਬ 1000 ਟਨ ਸੋਨਾ ਖਰੀਦ ਕੇ ਅਲੱਗ-ਅਲੱਗ ਬੈਂਕਾਂ ਨੇ ਇਸ ਸਮੇਂ ਇਕੱਠਾ ਕਰ ਲਿਆ, ਭੰਡਾਰਨ ਕਰ ਰਿਹਾ। ਇਸ ਕਰਕੇ ਸੋਨੇ ਦੀ ਡਿਮਾਂਡ ਵਧੀ ਹੈ, ਸਪਲਾਈ ਘਟੀ ਹੈ, ਇਸ ਕਰਕੇ ਵੀ ਰੇਟ ਵਧੇ ਹੈ। ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਕਈ ਮੁਲਕਾਂ ਦੇ ਵਿੱਚ ਆਪਸੀ ਟੈਨਸ਼ਨ ਹੈ, ਜਿਸ ਦਾ ਅਸਰ ਇਕਨੋਮੀ ਤੇ ਪੈ ਰਿਹਾ। ਟੈਰਿਫ ਕਰਕੇ ਵੀ ਇਕਨੋਮੀ ਤੇ ਅਸਰ ਪੈ ਰਿਹਾ, ਇਸ ਕਰਕੇ ਵੀ ਸੋਨਾ ਮਹਿੰਗਾ ਹੋਇਆ। ਤਾਂ ਤੁਹਾਨੂੰ ਸਮਝਾਉਣ ਦੀ ਅਸੀਂ ਕੋਸ਼ਿਸ਼ ਕੀਤੀ ਕਿ ਆਖਿਰਕਾਰ ਸੋਨਾ ਇੰਨਾ ਮਹਿੰਗਾ ਕਿਉਂ ਹੋ ਗਿਆ, 1 ਲੱਖ ਤੋਂ ਪਾਰ ਕਿਉਂ ਹੋ ਗਿਆ, ਤੇ ਇਸ ਦੇ ਤਿੰਨ ਵੱਡੇ ਕਾਰਨ ਅਸੀਂ ਤੁਹਾਨੂੰ ਦੱਸ ਦਿੱਤੇ। ਧੰਨਵਾਦ।